ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਉੱਤੇ ਰੱਖ, ਸਾਡੀਆਂ ਮੰਗਾਂ ਉੱਤੇ ਰੱਖ, ਸਾਡੇ ਹੱਕ ਉੱਤੇ ਰੱਖ।
ਬੀਜੇਪੀ ਦੇ ਖਿਲਾਫ ਲਗਭਗ ਅਸੀਂ ਪਹਿਲਾਂ ਵੀ 2-2.5 ਸਾਲ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਆਏ ਹਾਂ ਔਰ 750 ਦੇ ਕਰੀਬ ਸਾਡਾ ਕਿਸਾਨ ਭਰਾ ਉੱਥੇ ਸ਼ਹੀਦ ਹੋ ਗਿਆ ਸੀ। ਉਹ ਲਗਭਗ ਕਿਤੇ ਨਾ ਕਿਤੇ ਸਾਨੂੰ ਉੱਥੇ ਇੱਕ ਇਹਨਾਂ ਨੇ ਇੱਕ ਜੁਮਲੇ 'ਚ ਪਾ ਕੇ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਉੱਥੇ ਚੱਲ ਰਿਹਾ ਸੀ, ਧਰਨਾ ਚੱਲ ਰਿਹਾ ਸੀ। ਕੁਝ ਮੰਗਾਂ ਕਹਿੰਦੀਆਂ ਸੀ ਅਸੀਂ ਮੰਨ ਲਈਆਂ, ਪਰ ਨਹੀਂ ਭਰਾਵੋ, ਉਹਨਾਂ ਨੇ ਸਾਡੀ ਇੱਕ ਵੀ ਮੰਗ ਉਹ ਨਹੀਂ ਮੰਨੀ ਸੀ। ਮੇਨ ਆ ਸਾਡੀ MSP ਔਰ ਦੂਜਾ ਬਿਜਲੀ ਬਿੱਲ ਸੋਧ, ਜਿਹੜੇ ਕਿ ਦੋਨਾਂ ਹੀ ਸਾਡੇ ਹਰ ਵਰਗ ਤੇ ਮਾਰੂ ਉੱਪਰਦੇ ਆ। ਸੋ ਇਹਨਾਂ ਚੀਜ਼ਾਂ ਦੇ ਖਿਲਾਫ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਉਗਰਾਹਾਂ ਦੇ ਨਾਲ ਸਾਡੀ ਐਕਸ ਸਰਵਿਸਮੈਨ ਯੂਨੀਅਨ, ਕ੍ਰਾਂਤੀਕਾਰੀ ਯੂਨੀਅਨ ਪੂਰਾ ਸਾਥ ਦੇ ਕੇ ਉਹਨਾਂ ਦੇ ਨਾਲ ਡਟ ਕੇ ਖੜੂਗੀ।
ਅੱਜ ਅਸੀਂ ਕਿਸਾਨਾਂ ਦੀ ਸਪੋਰਟ ਦੇ ਵਿੱਚ ਇਕੱਠੇ ਹੋਏ ਹਾਂ। ਸੋ ਜਿਹੜੀਆਂ ਸਾਡੀਆਂ ਮੋਟੀਆਂ-ਮੋਟੀਆਂ ਮੰਗਾਂ ਨੇ, ਇੱਕ ਤਾਂ MSCP ਜਿਹੜੀ ਉਹ ਸਾਰੀਆਂ ਫਸਲਾਂ ਦੇ ਲਾਗੂ ਹੋਣੀ ਚਾਹੀਦੀ ਹੈ ਜੀ। ਔਰ ਦੂਸਰੀ ਮੰਗ ਇਹ ਹੈ ਨਹਿਰੀ ਪਾਣੀ ਜਿਹੜਾ ਟੈਲ ਤੱਕ ਪਹੁੰਚ ਕਰਨਾ ਚਾਹੀਦਾ ਜੀ। ਇੱਕ ਜਿਹੜਾ ਕਿਸਾਨਾਂ ਦੇ ਉੱਤੇ ਪਰਚੇ ਕੀਤੇ ਗਏ ਨਜਾਇਜ਼ ਜੀ, ਉਹ ਰੱਦ ਹੋਣੇ ਚਾਹੀਦੇ ਹਨ। ਔਰ ਬੁਢਾਪਾ ਪੈਨਸ਼ਨ ਉਹਨੂੰ ਹੋਰ ਵੱਧ ਕਰਨਾ ਚਾਹੀਦਾ, ਉਹਦੇ ਵਿੱਚ ਵਾਧਾ ਕਰਨਾ ਚਾਹੀਦਾ ਜੀ। ਹਾਂਜੀ, ਕਿਸਾਨਾਂ ਦਾ ਅੰਦੋਲਨ ਤਾਂ ਪ੍ਰਤੀ ਦਿਨ ਪ੍ਰਤੀ ਦਿਨ ਚੱਲ ਹੀ ਰਿਹਾ ਜੀ। ਦਿੱਲੀ ਦੇ ਵਿੱਚ ਵੀ ਚੱਲ ਰਿਹਾ, ਉੱਥੇ ਵੀ ਮੰਗਾਂ ਇਹੀ ਆ ਵੀ ਜਿਹੜੀਆਂ ਤੁਹਾਨੂੰ ਦੱਸੀਆਂ ਜੀ ਮੈਂ 4-5, ਤੇ ਬਾਕੀ ਅੱਗੇ ਚੱਲਦਾ ਰਹੂ। ਜਿੰਨਾ ਚਿਰ ਇਹ ਮੰਗ ਪੂਰੀ ਨਹੀਂ ਹੁੰਦੀ, ਉਨਾ ਚਿਰ ਇਦਾਂ ਹੀ ਇਹ ਸਰਗਰਮ ਹੀ ਰਹੂਗਾ ਧਰਨਾ ਜੀ।